Hindustan का पायलट हमने पकड़ा हुआ है। हम एज ए पीस जेस्चर हम उनको उसको कल रिहा करने लगे हैं हिंदुस्तान को वापस।
ਇਸ ਵੇਲੇ ਦੀ ਵੱਡੀ ਖਬਰ ਹੈ ਕਿ pakistan ਦੇ ਪ੍ਰਧਾਨ ਮੰਤਰੀ Imran Khan ਨੇ ਫੈਸਲਾ ਕੀਤਾ ਕਿ abhinandan, ਜੋ ਕਿ indian air force ਦੇ ਪਾਇਲਟ ਜੋ ਕੱਲ੍ਹ pakistan ਦੇ ਵਿੱਚ ਫੜੇ ਗਏ ਸੀ, ਉਹਨਾਂ ਨੂੰ ਕੱਲ੍ਹ ਨੂੰ ਰਿਹਾਅ ਕਰ ਦਿੱਤਾ ਜਾਵੇਗਾ। ਇੱਕ ਸ਼ਾਂਤੀ ਦਾ ਚੰਗਾ ਸੰਦੇਸ਼ ਦਿੰਦੇ ਹੋਏ Imran Khan ਨੇ parliament ਦੇ ਵਿੱਚ ਇਹ ਫੈਸਲਾ ਕੀਤਾ ਹੈ।
हिंदुस्तान का पायलट हमने पकड़ा हुआ है। हम एज ए पीस जेस्चर हम उनको उसको कल रिहा करने लगे हैं हिंदुस्तान को वापस।
ਉੱਥੇ Imran Khan ਨੇ ਆਪਣੀ ਸਪੀਚ ਦੇ ਵਿੱਚ ਬੋਲਦਿਆਂ ਕਿਹਾ ਕਿ ਅਸੀਂ ਇੰਡੀਆ ਨੂੰ ਵਾਰ-ਵਾਰ ਸ਼ਾਂਤੀ ਰੱਖਣ ਦੇ ਲਈ ਅਤੇ ਬੈਠ ਕੇ ਗੱਲਬਾਤ ਕਰਨ ਦਾ ਪੈਗਾਮ ਭੇਜਦੇ ਰਹੇ ਹਾਂ। ਉੱਥੇ ਇੰਡੀਆ ਦੇ ਲਈ ਇੱਕ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ, abhinandan ਜੀ ਦੀਆਂ ਤੁਸੀਂ ਕੱਲ੍ਹ ਤੋਂ ਲੈ ਕੇ ਵੀਡੀਓ ਦੇਖ ਰਹੇ ਸੀ, ਉਹ ਜਿਸ ਦੇ ਵਿੱਚ ਬਹਾਦਰੀ ਭਰੇ ਜਵਾਬ ਦੇ ਰਿਹਾ ਸੀ ਪਾਕਿਸਤਾਨੀ ਆਰਮੀ ਅਫਸਰਾਂ ਨੂੰ, ਉਹ abhinandan ਕੱਲ੍ਹ ਨੂੰ ਭਾਰਤ ਆਪਣੇ ਵਤਨ ਦੀ ਧਰਤੀ ਤੇ ਵਾਪਸ ਲੌਟ ਆਏਗਾ। ਆਪਣੀ ਸਪੀਚ ਵਿੱਚ Imran Khan ਨੇ ਕਿਹਾ ਕਿ ਪੁਲਵਾਮਾ ਹਮਲਾ ਜਦੋਂ ਹੋਇਆ ਉਸ ਤੋਂ ਕੁਝ ਘੰਟਿਆਂ ਬਾਅਦ ਹੀ pakistan ਤੇ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ। ਉਹਨਾਂ ਕਿਹਾ ਕਿ pakistan ਦਾ ਇਸ ਵਿੱਚ ਕੋਈ ਹੱਥ ਨਹੀਂ ਸੀ, ਪਰ ਜਦੋਂ ਸਾਡੇ ਤੇ ਇਲਜ਼ਾਮ ਲੱਗੇ ਤਾਂ ਸਾਨੂੰ ਇਸ ਗੱਲ ਦਾ ਬੇਹੱਦ ਦੁੱਖ ਹੋਇਆ। ਉਹਨਾਂ ਕਿਹਾ ਕਿ ਉਹਨਾਂ ਨੇ ਭਾਰਤ ਨੂੰ ਸਬੂਤ ਪੇਸ਼ ਕਰਨ ਲਈ ਕਿਹਾ, ਪਰ ਭਾਰਤ ਨੇ ਕੋਈ ਵੀ ਸਬੂਤ ਨਹੀਂ ਦਿੱਤੇ। ਉਹਨਾਂ ਇਹ ਵੀ ਦੱਸਿਆ ਕਿ ਭਾਰਤ ਨੇ ਅੱਜ ਜਾ ਕੇ ਸਬੂਤ ਦਿੱਤੇ ਆ ਅਤੇ ਉਸ ਤੋਂ ਪਹਿਲਾਂ ਅਟੈਕ ਕਰ ਦਿੱਤਾ। Imran Khan ਨੇ ਭਾਰਤੀ ਸਰਕਾਰ ਤੇ ਇਲਜ਼ਾਮ ਲਾਉਂਦੇ ਇਹ ਵੀ ਕਿਹਾ ਕਿ ਇਲੈਕਸ਼ਨ ਨੇ ਤਾਂ ਹੀ ਇਹ ਸਭ ਹੋ ਰਿਹਾ, ਇਲੈਕਸ਼ਨ ਹੈ, ਭਾਰਤ ਸਰਕਾਰ ਦੀ ਇਹ ਸਭ ਕਰਨ ਦੀ ਮਜਬੂਰੀ ਹੈ। ਪਾਕਿਸਤਾਨੀ ਪ੍ਰਧਾਨ ਮੰਤਰੀ Imran Khan ਨੇ ਅੱਗੇ ਬੋਲਦਿਆਂ ਕਿਹਾ ਕਿ ਜਦੋਂ pakistan ਤੇ ਭਾਰਤ ਨੇ ਅਟੈਕ ਕੀਤਾ ਤਾਂ ਉਸਨੇ ਉਸੇ ਵੇਲੇ ਆਰਮੀ ਚੀਫਸ ਨਾਲ ਗੱਲ ਕੀਤੀ ਅਤੇ ਪਤਾ ਕੀਤਾ ਕਿ ਕਿੰਨਾ ਕੁ ਜਾਨੀ ਨੁਕਸਾਨ ਹੋਇਆ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤਾਂ ਉਹਨਾਂ ਨੇ ਫੈਸਲਾ ਲਿਆ ਕਿ ਜਦੋਂ ਕੋਈ ਸਾਡਾ ਜਾਨੀ ਨੁਕਸਾਨ ਨਹੀਂ ਹੋਇਆ ਤਾਂ ਅਸੀਂ ਭਾਰਤ ਤੇ ਰਿਵਰਟ ਬੈਕ ਨਹੀਂ ਕਰਾਂਗੇ। ਉਹਨਾਂ ਕਿਹਾ ਕਿ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਉਹਨਾਂ ਨੂੰ ਸ਼ਾਂਤੀ ਬਣਾਏ ਰੱਖਣ ਦੇ ਪੈਗਾਮ ਵੀ ਭੇਜੇ। abhinandan ਨੂੰ ਰਿਹਾਅ ਕਰਨ ਦਾ ਵੱਡਾ ਐਲਾਨ ਕਰਦਿਆਂ Imran Khan ਨੇ ਇਹ ਵੀ ਕਿਹਾ ਕਿ ਭਾਰਤ ਨੂੰ ਸੋਚਣ ਦੀ ਲੋੜ ਹੈ ਕਿ ਭਾਰਤ ਦੇ ਵਿੱਚ ਇੱਕ 19 ਸਾਲ ਦਾ ਕਸ਼ਮੀਰੀ ਨੌਜਵਾਨ ਖੁਦ ਮਨੁੱਖੀ ਬੰਬ ਕਿਉਂ ਬਣ ਰਿਹਾ। ਖੈਰ, ਕੱਲ੍ਹ ਦਿਨ ਤੋਂ ਲੈ ਕੇ ਹਰ ਇੱਕ ਦੇ ਮਨ ਦੇ ਵਿੱਚ ਅਚੰਭਾ ਸੀ ਕਿ abhinandan ਦਾ ਕੀ ਬਣੇਗਾ, ਤੇ ਹੁਣ ਇੱਕ ਵੱਡੀ ਖੁਸ਼ੀ ਦੀ ਖਬਰ ਸਾਡੇ ਲਈ ਪਹੁੰਚੀ, ਇੱਕ ਸ਼ਾਂਤੀ ਦਾ ਪੈਗਾਮ ਸਾਡੇ ਲਈ ਪਹੁੰਚਿਆ, abhinandan ਨੂੰ ਕੱਲ੍ਹ pakistan ਰਿਹਾਅ ਕਰ ਦੇਗਾ।